ਤੇ ਲੈ ਬਈ, ਤੁਹਾਨੂੰ ਇੱਧਰਲਾ ਮਗਰਾਟ ਵੀ ਦਿਖਾ ਦਿੰਦੇ ਵਿੱਚੋਂ।
ਇਧਰਲਾ ਮਡਗਾਰਡ ਵੀ ਦਿਖਾ ਵਿੱਚੋਂ ਯਾਰ। ਵੀਰੇ ਡਿਸਟ੍ਰੀਬਿਊਟਰ ਹਜੇ ਤਾਈਂ ਯੂਜ਼ ਨਹੀਂ ਕਰਿਆ ਹੈਗਾ, ਨਾ ਇਹਦੇ ਟਰਾਲੀ ਮਗਰ ਲੈਫਟ ਵਾਲੀ ਪਈ ਆ ਹਜੇ ਤਾਈਂ।
ਹਜੇ ਤਾਂ।
ਕੋਈ ਬੰਦਾ ਸਾਬਤ ਕਰਦੇ ਫਿਰ ਵੀ ਫ੍ਰੀ ਛੱਡ ਦਾਂਗੇ ਆਪਾਂ ਵੀ ਟਰਾਲੀ ਦੇ ਮਗਰ ਪਈ ਆ।
ਠੀਕ ਹੈ। ਤੇ ਇਹਦੇ ਵਿੱਚ ਤੇਲ ਨਿਕਲਦਾ ਮਲਾਈ ਵਰਗਾ, ਘਿਓ ਵਰਗਾ।
ਤੇਲ ਵੀਰੇ ਘਿਓ ਵਰਗਾ ਨਿਕਲੂਗਾ ਜਮਾਂ, ਜਿਹੋ ਜਿਹਾ ਹੈਗਾ ਉਹੋ ਜਿਹਾ ਨਿਕਲੂ।
ਵਿੱਚੋਂ ਦਿਖਾਈਏ ਬਈ ਇੰਜਨ ਖੋਲ ਖੋਲ ਕੇ।
ਹਾਂ ਦਿਖਾ ਯਾਰ,
ਲੈ ਬਈ, ਲੈ ਵੀ, ਬਾਕੀ ਸ਼ੋਰੂਮ ਕੰਡੀਸ਼ਨ ਹੈਗੇ।
ਸ਼ੋਰੂਮ ਕੰਡੀਸ਼ਨ ਆ।
ਬਾਈ ਕਹਿੰਦਾ ਇੱਕ ਮਜਬੂਰੀ ਪੈ ਗਈ ਵੇਚਣ ਦੀ।
ਬਬਲੂ ਕਲਸੀ ਦੇ ਵੇਟ ਲੱਗਿਆ ਵੀਰੇ, 45 ਕਿਲੋ ਦੀ ਪਲੇਟ ਆ, ਓਰੀਜਨਲ ਪਲੇਟ ਜਿਹੜੇ ਬਣੇ ਆਉਂਦੇ ਆ ਉਹਨਾਂ ਦੇ। ਬਬਲੂ ਕਲਸੀ ਤਲਵੰਡੀ ਭਾਈ ਦੇ, ਪੁੱਛ ਕੇ ਵੇਖ ਲਓ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਈ ਜੀ ਅੱਜ ਤੁਹਾਨੂੰ ਐਦਾਂ ਦਾ ਟਰੈਕਟਰ ਦਿਖਾਵਾਂਗੇ, ਘੱਟ ਚੱਲਿਆ ਆ ਤੇ ਅਸੈਂਸਰੀ ਦਾ ਇੱਕ ਨੰਬਰ। ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖੋ ਬਾਈ ਜੀ, ਵੀਡੀਓ ਘੈਂਟ ਹੋਣ ਲੱਗੀ ਹੈਗੀ ਤੇ ਬਾਈ ਜੀ ਹੈਰਾਨ ਹੋ ਜਾਓਗੇ, ਅੱਜ ਐਦਾਂ ਦੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ ਟਰੈਕਟਰ 'ਚ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਠੀਕ।
ਠੀਕ ਹੈ ਜੀ। ਤੇ ਨਾਮ ਕੀ ਹੈ ਬਾਈ ਜੀ ਆਪਣਾ?
ਅਮਰਜੀਤ ਸਿੰਘ ਲੋਪੋ ਜੀ।
ਅਮਰਜੀਤ ਸਿੰਘ ਲੋਪੋ।
ਲੋਪੋ। ਹਾਂਜੀ,
ਤੇ ਬਾਈ ਦਾ ਚੈਨਲ ਵੀ ਹੈ ਬਾਈ, ਤੇ ਕੀ ਚੈਨਲ ਆ ਬਾਈ ਜੀ ਆਪਣਾ?
ਅਮਰਜੀਤ ਧਾਲੀਵਾਲ ਦੇ ਨਾਂ ਤੇ ਜੀ।
ਠੀਕ ਆ ਜੀ। ਤੇ ਦਿਖਾਈਏ ਆਪਾਂ ਫਿਰ।
ਦਿਖਾਓ ਜੀ।
ਲੈ ਬਾਈ, ਤੁਹਾਨੂੰ ਹੁਣ ਕੋਕਾ ਪੀਸ ਦਿਖਾਉਣ ਲੱਗਿਆਂਗੇ ਤੇ ਖੂਬੀਆਂ ਸੁਣ ਕੇ ਹੈਰਾਨ ਹੋ ਜਾਓ।
ਪੰਜਾਬ ਦਾ ਪਹਿਲਾ ਟਰੈਕਟਰ ਹੋਊ, ਆਪਣਾ ਚੈਲੰਜ ਆ ਵੀ ਇਹੋ ਜਿਹਾ ਹੋਵੇ ਸਾਰੇ ਪੰਜਾਬ ਦੇ ਵਿੱਚ।
ਠੀਕ ਆ ਬਾਈ, ਜੇ ਕਲਮ ਦੀ ਕਲਮ ਤੱਕ ਵੀ ਕੋਈ ਦਿਖਾ ਦੇ ਆ ਕੇ।
ਮੈਂ ਕਿਹਾ ਯਾਰ ਜਮਾਂ ਦਿਖਾ ਦੇਵੇ ਕੋਈ, ਵਾਹ ਕੇ ਵੇਖ ਲੈ, ਜਿਵੇਂ ਮਰਜ਼ੀ ਕਰ ਲੇ, ਜਿਹੜਾ ਕੁਛ ਕਹੇ ਆਪਣਾ ਪਾਰ ਹੀ ਆ, ਜਿਹੜਾ ਕੋਈ ਕਹਿ ਦੇਗਾ ਤੂੰ ਬਸ।
ਠੀਕ ਹੈ ਜੀ, ਪਾਰ ਹੀ ਹੈਗਾ।
ਮੈਂ ਕਿਹਾ ਪਾਰ ਹੀ।
ਲੈ ਬਾਈ ਜੀ, ਜਿਹੜਾ ਕੁਝ ਕਹਿ ਦੋਗੇ ਇੰਜਨ ਗੇਅਰ ਦਾ ਪਾਰ ਹੀ ਹੈਗਾ। ਤੇ ਬਾਈ ਜੀ ਮਾਡਲ ਕਿੰਨਾ ਗਾ ਇਹ?
16 ਵੀਰੇ, 9ਵੇਂ ਮਹੀਨੇ ਦਾ ਨਗਦ ਕੈਸ਼ ਨਿਕਲਿਆ ਵਾ, ਪਹਿਲੇ ਨਾ ਆਏ, ਪਹਿਲੇ ਘਰੇ ਆ, ਘਰ ਦੀ ਵਾਹੀ ਤੇ ਚੱਲਿਆ ਵਾ।
ਠੀਕ ਹੈ ਜੀ, 16 ਮਾਡਲ ਆ। ਠੀਕ ਹੈ ਜੀ, ਨਗਦ ਕੈਸ਼ ਫਸਟ ਕੁਆਲਿਟੀ ਦਾ। ਲੈ ਬਾਈ, ਠੀਕ ਹੈ ਜੀ।
ਦਿਖਾਈ ਮਾੜਾ ਇੰਜਨ ਉਂਜਨ ਦਿਖਾ, ਕਲਰ ਪੇਂਟ ਦਿਖਾ ਇਹਦਾ ਮਾੜਾ ਜਿਹਾ।
ਲੈ ਬਾਈ, ਵਿੱਚੋਂ ਦਿਖਾਈਏ ਬਾਈ ਇੰਜਨ ਖੋਲ ਖੋਲ ਕੇ।
ਹਾਂ ਦਿਖਾ ਯਾਰ,
ਲੈ ਬਈ, ਲੈ ਵੀ, ਬਾਕੀ ਸ਼ੋਰੂਮ ਕੰਡੀਸ਼ਨ ਹੈਗੇ।
ਸ਼ੋਰੂਮ ਕੰਡੀਸ਼ਨ ਆ।
ਬਾਈ ਕਹਿੰਦਾ ਇੱਕ ਮਜਬੂਰੀ ਪੈ ਗਈ ਵੇਚਣ ਦੀ, ਤੇ ਵੇਚਣਾ ਤਾਂ ਹੈ ਨਹੀਂ ਸੀਗਾ, ਪਰ ਸ਼ੌਂਕ ਨੂੰ ਰੱਖਿਆ ਹੋਇਆ ਸੀਗਾ। ਤੇ ਹੁਣ ਖੂਬੀਆਂ ਬਾਈ ਜੀ ਤੁਹਾਨੂੰ ਪਿੱਛੋਂ ਦਿਖਾਉਣੇ ਹੈਗੇ, ਪਹਿਲਾਂ ਇਹਦਾ ਸਟਾਰਟ ਕਰ ਦਿਆਂਗੇ। ਤੇ ਲੈ ਬਾਈ ਜੀ, ਟਾਇਰਾਂ 'ਚ ਤੁਸੀਂ ਵੇਟ ਦੇਖ ਲਓ ਪਹਿਲਾਂ, ਕਿਹੜੀ ਕੰਪਨੀ ਦੇ ਲੱਗੇ ਨੇ ਬਾਈ ਜੀ ਇਹ?
ਬਬਲੂ ਕਲਸੀ ਦੇ ਵੇਟ ਲੱਗਿਆ ਵੀਰੇ, 45 ਕਿਲੋ ਦੀ ਪਲੇਟ ਆ, ਓਰੀਜਨਲ ਪਲੇਟ ਜਿਹੜੇ ਬਣੇ ਆਉਂਦੇ ਆ ਉਹਨਾਂ ਦੇ। ਬਬਲੂ ਕਲਸੀ ਤਲਵੰਡੀ ਭਾਈ ਦੇ, ਪੁੱਛ ਕੇ ਵੇਖ ਲਓ।
ਠੀਕ ਹੈ ਜੀ, ਜਿਹੜਾ ਠੀਕ ਹੈ ਜੀ।
MRF ਦੇ ਟਾਇਰ ਆ 95 ਪੈਸੇ,
ਤੇ ਜਿਹੜੀਆਂ ਪਲੇਟਾਂ ਨੇ ਬਾਈ ਜੀ, ਜਿਹੜੀਆਂ ਅੱਜ ਕੱਲ੍ਹ ਟ੍ਰੈਂਡ 'ਚ ਚੱਲ ਰਹੀਆਂ ਨੇ, ਉਹ ਨੇ ਨਾ।
ਪੂਰੀ ਘੈਂਟ ਚੀਜ਼ ਆ ਜੀ। ਮਾੜਾ ਜਿਹਾ ਥੱਲੇ ਮਡਗਾੜ ਦਿਖਾਈ ਵਿੱਚੋਂ, ਕਿਤੇ ਬੰਦਾ ਲੱਭ ਹੈ।
ਲੈ ਬਈ, ਦੁਬਾਰੇ ਤਾਂ ਨਹੀਂ ਹੈਗੇ, ਦੁਬਾਰੇ ਤਾਂ ਨਹੀਂ।
ਉਹ ਯਾਰ ਵੀਰੇ ਯਾਰ ਫ੍ਰੀ ਛੱਡ ਦਾਂਗੇ ਆਪਾਂ, ਹੋਰ ਦੱਸ ਤੂੰ।
ਲੈ ਬਈ, ਬਾਈ ਕਹਿੰਦਾ ਫ੍ਰੀ ਛੱਡ ਦਾਂਗੇ, ਦੁਬਾਰੇ ਦੇ ਮਗਰਾਟ ਨਹੀਂ ਹੈਗੇ, ਕੋਈ ਸਾਬਤ ਕਰਦੇ।
ਜੇ ਕੋਈ ਕਲਮ ਲੱਗੀ ਵੀ ਸਾਬਤ ਕਰ ਦੇਵੇ ਤੇ
ਮੈਨੂੰ ਲੱਗਦਾ ਹਜੇ ਤੱਕ ਗਾਰਾ ਵੀ ਨਹੀਂ ਲੱਗਿਆ ਹੋਣਾ ਨਾ ਇਹਤੇ,
ਯਾਰ ਬਸ ਮੰਨ ਕੇ ਚੱਲ ਵੀ ਘਰੇ ਫੇਰ ਵੜਦਾ ਸੀ ਪਹਿਲਾਂ, ਆਪ ਨਹੀਂ ਨਹਾਈਦਾ, ਪਹਿਲਾਂ ਇਹਨੂੰ ਧੋ ਕੇ ਫੇਰ ਅੰਦਰ ਲਾਈਦਾ ਬਾਅਦ।
ਇੰਨੇ ਪਿਆਰ ਨਾਲ ਰੱਖਿਆ ਹੋਇਆ ਸੀਗਾ।
ਮੈਂ ਕਿਹਾ ਯਾਰ ਮੰਨ ਕੇ ਚੱਲ ਪੁੱਤਾਂ ਨਾਲੋਂ ਵੀ ਜ਼ਿਆਦੇ ਆ ਯਾਰ, ਬਸ ਇਹਦੇ ਨਾਲ ਪਿਆਰ ਹੀ ਨਾ, ਬਸ ਮਜਬੂਰੀ ਬਣ ਗਈ, ਵੇਚਣਾ ਪੈਣਾ ਹੈ।
ਇੱਕ ਪੁੱਤ ਹੀ ਹੈ ਨਾ ਇੱਕ ਤਰ੍ਹਾਂ ਦਾ। ਲੈ ਬਈ, ਠੀਕ ਆ। ਇੱਕ ਬਾਈ ਜੀ ਤੁਹਾਨੂੰ ਡਿਸਟ੍ਰੀਬਿਊਟਰ ਦਿਖਾਉਣੇ ਆ ਬਾਈ, ਦੱਸੀ ਇਹਦੇ ਬਾਰੇ।
ਵੀਰੇ ਡਿਸਟ੍ਰੀਬਿਊਟਰ ਹਜੇ ਤਾਈਂ ਯੂਜ਼ ਨਹੀਂ ਕਰਿਆ ਹੈਗਾ, ਨਾ ਇਹਦੇ ਟਰਾਲੀ ਮਗਰ ਲੈਫਟ ਵਾਲੀ ਪਈ ਆ ਹਜੇ ਤਾਈਂ।
ਹਜੇ ਤਾਂ।
ਕੋਈ ਬੰਦਾ ਸਾਬਤ ਕਰਦੇ ਫਿਰ ਵੀ ਫ੍ਰੀ ਛੱਡ ਦਾਂਗੇ ਆਪਾਂ ਵੀ ਟਰਾਲੀ ਦੇ ਮਗਰ ਪਈ ਆ।
ਠੀਕ ਹੈ। ਤੇ ਇਹਦੇ ਵਿੱਚ ਤੇਲ ਨਿਕਲਦਾ ਮਲਾਈ ਵਰਗਾ, ਘਿਓ ਵਰਗਾ।
ਤੇਲ ਵੀਰੇ ਘਿਓ ਵਰਗਾ ਨਿਕਲੂਗਾ ਜਮਾਂ, ਜਿਹੋ ਜਿਹਾ ਹੈਗਾ ਉਹੋ ਜਿਹਾ ਨਿਕਲੂਗਾ।
ਠੀਕ ਹੈ, ਜਿਹੋ ਜਿਹਾ ਹੈਗਾ ਬਾਈ ਜੀ ਪਹਿਲਾਂ ਕੰਪਨੀ ਚੋਂ ਆਇਆ ਉਹੋ ਜਿਹਾ ਨਿਕਲੂਗਾ। ਬਾਈ ਕਹਿੰਦਾ ਹਜੇ ਤੱਕ ਮੈਂ ਕਹਿੰਦਾ ਤੇਲ ਬਦਲ ਕੇ ਨਹੀਂ ਦੇਖਿਆ।
ਘਰ ਦੀ ਵਾਹੀ ਤੇ ਚੱਲਿਆ, ਹੁੱਕ ਦਿਖਾ ਦੇ ਮੈਨੂੰ ਬਸ।
ਲੈ ਬਾਈ,
ਘਰ ਦੀ ਵਾਹੀ 5-7 ਕਿੱਲਿਆਂ ਤੇ ਚੱਲਿਆ ਵਾ ਹੈਗਾ ਟਰੈਕਟਰ।
ਠੀਕ ਆ ਜੀ। ਲੈ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋ ਕਲਮ ਤੱਕ ਦੀ ਗਾਰੰਟੀ ਹੈ, ਜਿੰਨਾ ਚੱਲੇ ਸਾਰਾ ਓਰੀਜਨਲ ਹੀ ਚੱਲਿਆ ਹੋਇਆ ਹੈਗਾ, ਕੰਡੀਸ਼ਨ ਪੂਰੀ ਕੋਕਾ ਪੀਸ ਹੈਗੀ। ਤੇ ਲੈ ਬਈ ਤੁਹਾਨੂੰ ਇੱਧਰਲਾ ਮਗਰਾਟ ਵੀ ਦਿਖਾ ਦੇਣਗੇ ਵਿੱਚੋਂ।
ਇਧਰਲਾ ਮਡਗਾਰਡ ਵੀ ਦਿਖਾ ਵਿੱਚੋਂ ਯਾਰ।
ਕਈ ਵੀਰਾਂ ਦੇ ਹੁੰਦਾ ਨਾ ਕਿ ਬਈ ਸਾਨੂੰ ਪੈਸੇ ਅਸੀਂ ਥੋੜੇ ਜਿਹੇ ਵੱਧ ਲਾ ਲਾਂਗੇ।
ਰੈਮ ਦਿਖਾਈ ਵੀਰੇ, ਰੈਮ ਮਾੜਾ ਜਿਹਾ ਰੈਮ ਦਿਖਾ ਯਾਰ ਸਾਰੇ।
ਠੀਕ ਹੈ। ਤੇ ਲੈ ਬਾਈ ਜੀ, ਇਹ ਘਰੂ ਟਰੈਕਟਰ ਹੈਗਾ ਬਾਈ ਜੀ, ਵਪਾਰਿਕ ਲਾਈਨ 'ਚ ਨਹੀਂ ਹੈਗਾ ਇਹ ਟਰੈਕਟਰ।
ਟਾਟਾ ਦੀ ਬੈਟਰੀ ਆ ਨਵੀਂ, ਆਟੋ ਇਹ ਆਟੋ ਕੱਟ ਲੱਗਿਆ ਵੀਰੇ ਹੈਲਾ ਦਾ, ਰੀਜਨਲ ਚੱਲਿਆ ਵਾ।
ਠੀਕ ਹੈ। ਆਹ ਕੀ ਚੀਜ਼ ਲੱਗਿਆ ਬਾਈ? ਹੱਲਾ।
ਤੁਹਾਨੂੰ ਐਂ ਲੱਗੂਗਾ ਵੀ ਮੰਨ ਕੋ ਕੰਪਨੀ ਦਾ ਲਾਇਆ ਵਾ ਹੈਗਾ।
ਠੀਕ ਹੈ ਜੀ।
ਆ ਕੱਲ ਨੂੰ ਆਪਾਂ ਕਢਾਉਣਾਗਾ, ਬੈਟਰੀ ਨਹੀਂ ਜ਼ਰੂਰ, ਟਰੈਕਟਰ ਸਟਾਰਟ ਨਹੀਂ ਕਰਨਾ, ਇਹਨੂੰ ਕੱਟ ਕੇ ਕਢਾ ਦਿਓ, ਬੈਟਰੀ ਨਹੀਂ ਸੌਂਦੀ। ਕੋਈ ਤਾਰ ਜੁੜ ਜਾਵੇ ਤਾਂ ਕੱਟ ਦੋ, ਕੋਈ ਨੁਕਸਾਨ ਨਹੀਂ ਹੁੰਦਾ।
ਠੀਕ ਹੈ, ਟਰੱਕਾਂ ਵਾਲਾ ਕੰਮ ਹੈਗਾ।
ਯਾਰ ਮੰਨ ਕੇ ਚੱਲ ਕੋਈ ਜਿਹੜੀ ਸਹੂਲਤ ਕਿਹੜੀ ਹੱਥ ਥੱਲੇ ਚਾਦਰ ਦਿਖਾ ਦੇ,
ਠੀਕ ਹੈ। ਲੈ ਬਾਈ ਜੀ, ਰੰਗ ਪੇਂਟ ਰਹਿਣ ਤੋਂ ਜੇ ਅਗਲਾ ਕਰਚਿਆਂ 'ਚ ਵੜਦਾ ਨਾ, ਉੱਥੇ ਕਈ ਵਾਰ ਰੰਗ ਰੁੰਗ ਲੈਣ ਦਾ ਡਰ ਰਹਿੰਦਾ ਕੋਈ ਥੱਲੇ ਚੀਜ਼ ਨਾ ਵੱਜੇ। ਥੱਲੇ ਪਲੇਟ ਹੀ ਲੱਗੀ ਹੋਈ ਹੈਗੀ ਮੈਨੂੰ ਲੱਗਦਾ।
ਆ ਸ਼ੀਸ਼ਾ ਦਿਖਾਈ ਮਾੜਾ ਜਿਹਾ
ਲੈ ਬਈ ਨਾਲ ਦੀ ਆ।
ਨਾਲ ਦਾ ਯਾਰ ਵੀਰੇ, ਕੱਲੀ ਕੱਲੀ ਚੀਜ਼ ਨਾਲ ਦੀ ਆ।
ਲੈ ਬਈ ਕੱਲੀ ਕੱਲੀ, ਮੈਂ ਤਾਂ ਖੁਦ ਹੈਰਾਨ ਹੋਈ ਜਾਂਦਾ ਕਿ ਬਈ ਕੱਲੀ ਕੱਲੀ ਚੀਜ਼ ਨਾਲ ਦੀ ਹੈਗੀ। ਤੇ ਫਰੰਟ ਟਾਇਰ ਵੀ ਹਜੇ ਤੱਕ ਬਾਈ ਕਹਿੰਦਾ ਨਾਲ ਦੇ ਨੇਗੇ। ਤੇ ਬਾਕੀ
ਪੈਰਦਾਨ ਦਿਖਾਈ ਮਾੜਾ ਜਿਹਾ, ਪੈਰ ਦਿਖਾਈ।
ਲੈ ਬਈ
ਝਰੀਟ ਲੱਭਦੇ ਨੇ ਮੈਨੇ ਤੇ ਕੋਈ।
ਮੈਨੂੰ ਲੱਗਦਾ ਚੱਪਲਾਂ ਪਾ ਕੇ ਤਾਂ ਕੋਈ ਚੜ੍ਹਨ ਹੀ ਨਹੀਂ ਦਿੱਤਾ ਇਹ ਤੇ।
ਮੈਂ ਕਿਹਾ ਯਾਰ ਵੀਰੇ ਬਾਹਲਾ ਯਾਰ ਮੈਂ ਤੈਨੂੰ ਬਸ ਕਰ ਨਹੀਂ ਸਕਦਾ ਬਿਆਨ ਇਹਦੀ।
ਠੀਕ ਹੈ। ਬਾਕੀ ਹੁਣ ਤੁਹਾਨੂੰ
ਕੁੱਕੀ ਜੈਤਵਾਲ ਦਾ ਸਿਸਟਮ ਲੱਗਿਆ ਵਾ 28,000 ਵਾਲਾ। ਜੇ ਕੋਈ ਬੰਦਾ ਨਾ ਪੈਸੇ ਭਰਨਾ ਚਾਹੁੰਦਾ ਆਪਾਂ ਲਾਹ ਵੀ ਦੇਵਾਂਗੇ ਉਹਨੂੰ।
ਠੀਕ ਹੈ ਜੀ, ਲਾ ਵੀ ਦੇਵੋਗੇ।
ਹਾਂ
ਲੈ ਵੀ ਬਾਈ ਕਹਿੰਦਾ ਲਾ ਵੀ ਦੇਵਾਂਗੇ ਜੇ ਕਿਸੇ ਨੇ ਪੈਸੇ ਨਹੀਂ ਉਹ ਕਰਨੇ ਹੈਗੇ। ਤੁਹਾਨੂੰ ਰੇਟ ਵੀ ਦੱਸਾਂਗੇ, ਐਂਡ ਤੱਕ ਬਣੇ ਰਹੋ ਬਾਈ ਜੀ। ਬਾਕੀ ਇੰਜਨ ਗੇਅਰ ਦੀ ਬਾਈ ਗਾਰੰਟੀ ਦਿੰਦਾਗਾ ਬਾਈ ਕਹਿੰਦਾ 100% ਗਾਰੰਟੀ ਹੈਗੀ ਫਸਟ ਪਾਰਟੀ ਦਾ ਬਾਈ ਜੀ।
ਵੀਰੇ, ਨਾਲ ਦੀਆਂ ਕਲੱਚ ਪਲੇਟਾਂ ਨਾਲ ਦਾ ਬਿਲਕੁਲ ਜਿੰਨਾ ਜੈਨੂਅਨ ਟਰੈਕਟਰ ਹੈਗਾ, ਕੱਲੇ ਟਾਇਰ ਤੇ ਬੈਟਰੀ ਬਦਲੀ ਹੈ ਹਜੇ ਤਾਈਂ ਇਹਦੀ। ਕੋਈ ਵੀ ਬੰਦਾ ਸੀਲਾਂ ਦਿਖਾਈ ਮੜ ਗਈਆਂ ਉਧਰੋਂ, ਇੱਧਰ ਦੀ ਆ ਜਾ।
ਠੀਕ ਹੈ। ਲੈ ਵੀ ਤੁਹਾਨੂੰ ਸੀਲਾਂ ਵੀ ਦਿਖਾ ਦਿੰਦੇ ਹੈਗੇ। ਲੈ ਵੀ,
ਹਜੇ ਕੰਪਨੀ ਦੀਆਂ ਸੀਲਾਂ ਉਵੇਂ ਹੀ ਪਈਆਂ ਲੱਗੀਆਂ।
ਲੈ ਵੀ ਸੀਲਾਂ ਵੀ ਅਜੇ ਤੱਕ ਨਾਲ ਦੀਆਂ ਹੀ ਪਈਆਂ ਨੇਗੀਆਂ। ਜਦੋਂ ਬਾਈ ਜੀ ਇੱਥੇ ਨਾ ਨਟ ਤੇ ਆਪਾਂ ਕਹਿ ਲਈਏ ਚਾਬੀ ਜਾਂ ਪਾਨਾ ਜਾਂ ਗੋਟੀ ਕੋਈ ਵੀ ਲੱਗ ਜਾਂਦੀ ਨਾ, ਸੀਲਾਂ ਪੱਟਣੀਆਂ ਪੈਂਦੀਆਂ ਨੇ, ਦੁਬਾਰੇ ਉਹ ਸੀਲਾਂ ਨਹੀਂ ਲੱਗਦੀਆਂ ਹੁੰਦੀਆਂ ਹੈਗੀਆਂ। ਅਜੇ ਤੱਕ ਨਾਲ ਦੀਆਂ ਸੀਲਾਂ ਪਈਆਂ ਨੇ। ਰੰਗ ਰੁੰਗ ਤੁਸੀਂ ਦੇਖ ਸਕਦੇ ਹੋ ਬਾਈ ਜੀ, ਜਿੰਨਾ ਵੀ ਉਤਰਿਆ ਸਾਰਾ ਓਰੀਜਨਲ ਹੀ ਉਤਰਿਆ ਹੋਏਗਾ।
ਆਹ ਸੀਟ ਦਿਖਾ ਦੀ, ਸੀਟ ਤੇ ਹਜੇ ਕਾਗਜ਼ ਪਏ ਆ ਥੱਲੇ ਵਾਲੇ ਰੇ ਨਾਲ, ਇੱਧਰ ਹੀ ਦਿਖਾ ਮਾੜਾ ਜਿਹਾ।
ਲੈ ਬਈ, ਲੈ ਵੀ ਠੀਕ ਹੈ,
ਡਬਲ ਡਬਲ ਕਵਰ ਚੜਿਆ ਵਾ ਹੈਗਾ। ਮੰਨ ਕੇ ਚਲੋ ਜੇ ਜੀ ਕੰਪਨੀ ਨੇ ਉਹ ਥੱਲੇ ਦੀ ਦਾ ਕਾਗਜ਼, ਉਹ ਦੂਜੀ ਮੂਹਰਲੀ ਸੀਟ ਦੇ।
ਠੀਕ ਹੈ ਜੀ। ਲੈ ਬਈ ਤੇ ਹੁਣ ਬਈ ਜੇ ਗੱਲਬਾਤ ਕਰੀਏ ਇਹਦੀ ਡਿਮਾਂਡ ਦੀ, ਤੇ ਹੁਣ ਪਹਿਲਾਂ ਬਿਨਾਂ ਡੈਕ ਤੋਂ ਦੱਸ ਦਿਓ ਬਾਈ ਜੀ।
ਡਿਮਾਂਡ ਵੀਰੇ ਜੇ ਇਦਾਂ ਹੀ ਲੈਣਾ ਹੋਇਆ ਬਿਨਾਂ ਡੈਕ ਤੇ ਆ ਲਾਵਾਂਗੇ ਆਪਾਂ, ਜੇ ਮੰਨ ਕੇ ਚਲੋ ਨਹੀਂ ਲੈਣਾ ਬੰਦੇ ਨੇ ਆਹ ਪਲੇਟਾਂ।
ਡੈਕ ਤੇ ਇਹ ਚੀਜ਼।
ਹਾਂ, ਇਹਦੀ ਡਿਮਾਂਡ ਹੈਗੀ 5,80,000 ਜੇ ਨਹੀਂ ਲੈਣਾ।
ਠੀਕ,
ਛਤਰੀ ਸੱਚ ਆਪਾਂ ਰਹਿ ਗਈ, ਛਤਰੀ ਬਬਲੂ ਕਲਸੀ ਟੌਪ ਮਾਡਲ 25,000 ਵਾਲਾ ਮਾਡਲ ਲੱਗਿਆ ਹੋਇਆ ਇੱਥੇ।
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਵਾਲੀ।
ਮੈਂ ਕਿਹਾ ਯਾਰ ਬਬਲੂ ਕਲਸੀ ਦਾ ਕੋਈ ਨਾਮ ਪੁੱਛਣ ਦੀ ਲੋੜ ਨਹੀਂ, ਬਬਲੂ ਕਲਸੀ ਤਲਵੰਡੀ ਭਾਈ ਨੈਟ ਤੇ ਸਰਚ ਕਰ ਲਵੇ ਅਗਲਾ ਕੋਈ।
ਠੀਕ ਹੈ ਵੈਸੇ ਆਪਾਂ ਦੇਖਦੇ ਨੇ। ਠੀਕ ਹੈ ਜੀ, ਟੌਪ ਤੇ ਅੱਜ ਕੱਲ ਬ੍ਰਾਂਡ ਦੇ ਨਾਂ ਚੱਲ ਰਿਹਾ ਹੈਗਾ ਬੰਦੇ ਦਾ। ਠੀਕ ਹੈ ਬਾਈ, ਠੀਕ ਹੈ ਜੀ।
ਇੱਕ ਨੰਬਰ ਤੇ ਸੈਂਸਰੀ ਆ ਉਹਨਾਂ ਦੀ।
ਤੇ ਇਹ ਤੋਂ ਬਿਨਾਂ ਹੈਗਾ ਬਾਈ ਜੀ 5,80,000 ਦਾ।
ਆਹ ਲਿਖਿਆ ਵੀਰੇ, ਮੈਂ ਦੱਸਦਾ ਟੋਟਲ 6,10,000 ਆ ਜੇ ਆਪਾਂ ਦੇਵਾਂਗੇ ਨਗਦ ਕੈਸ਼ ਆ, ਬਿਨਾਂ ਡੈਕ ਤੇ ਵੇਟਾਂ ਤੋਂ 5,80,000 ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, 16 ਮਾਡਲ ਜੀ, ਨਗਦ ਕੈਸ਼, ਮਾਨਤਾਨ ਹੋ ਜਾਊਗਾ ਬਾਈ ਜੀ। ਠੀਕ ਹੈ ਬਾਈ, ਫਸਟ ਪਾਰਟੀ ਦਾ ਤੇ
ਜੇ ਕਿਸੇ ਨੂੰ ਆਏ ਹੋਵੇ 15 ਹਲ 4.5 ਕੁਇੰਟਲ ਤੇ ਆਪਾਂ ਖਿਚਾ ਕੇ ਦੇ ਦਾਂਗੇ। ਤੇ ਹੋਰ ਦੱਸ।
ਖਿਚਾ ਕੇ ਦੇ ਦੋਗੇ।
ਹਾਂ
ਠੀਕ ਹੈ, ਤੇਲ ਸੋਡਾ ਤੇ ਬਾਣੀ ਅਗਲੇ ਨੇ।
ਹਾਂ, ਅਗਲਾ ਵਾਹ ਕੇ ਵੇਖ, ਆਪਣੇ ਘਰੇ ਆ ਜਾਵੇ, ਹਲ ਪਏ ਆਪਣੇ ਕੋਲੇ, ਰੂਟਾਵੇਟਰ 9 ਫੁੱਟਾ ਪਾ ਲੈ, ਖਿਚਾ ਕੇ ਦੇ ਦਾਂਗੇ।
ਠੀਕ,
ਹੋਰ ਦੱਸ, ਇੰਨੀ ਤਸੱਲੀ।
ਨਾਲ ਖਿਚਾ ਕੇ ਦੇ ਦੋਗੇ।
ਮੈਂ ਕਿਹਾ ਯਾਰ
ਤਸੱਲੀ ਆ ਕੇ ਬਾਈ ਨੂੰ, ਜਿਵੇਂ ਆਪਾਂ ਕਹਿ ਲਈਏ ਕਿਸੇ ਤੇ ਵਿਸ਼ਵਾਸ ਹੁੰਦਾ ਨਾ ਆਪਾਂ ਨੂੰ, ਬਾਈ ਨੂੰ ਇਹ ਤੇ ਇੰਨਾ ਵਿਸ਼ਵਾਸ।
ਦੇਖੋ ਨਵੀਂ ਸਰਵਿਸ ਹੋਈ ਵੀ ਆ ਏਜੰਸੀ, ਇੱਕ ਸੱਚ ਹੋਰ ਰਹਿ ਗਈ, ਏਜੰਸੀ ਰਿਕਾਰਡ ਸਰਵਿਸ ਹੈ ਇਹਦੀ, ਬੰਦਾ ਕਢਾ ਸਕਦਾ ਕੰਪਿਊਟਰ ਤੋਂ।
ਠੀਕ ਹੈ, ਏਜੰਸੀ ਰਿਕਾਰਡ।
ਜਿੰਨੀਆਂ ਵੀ ਹੋਈਆਂ ਹੋਈਆਂ, ਕੋਈ ਘਰੇ ਨਹੀਂ ਸਰਵਿਸ ਹੋਈ ਵੀ, ਕਿਤੇ ਮਕੈਨਿਕ ਤੋਂ ਨਹੀਂ ਹੋਈ ਵੀ, ਸਾਰੀਆਂ ਏਜੰਸੀਆਂ 'ਚ ਹੋਈ ਵੀ ਆ।
ਠੀਕ ਹੈ, ਏਜੰਸੀ ਚ ਹੋਏ ਹੋਏ ਨੇ।
ਵੇਖਿਓ, ਨਵਾਂ ਤੇਲ ਆ ਘਿਓ ਵਰਗਾ।
ਲਓ ਬਾਈ, ਚੈੱਕ ਕਰੋ।
ਨਾ।
ਤਕਰੀਬਨ ਬਈ ਘੰਟੇ ਕਿੰਨੇ ਕੁ ਚੱਲੂਗਾ, ਚੈੱਕ ਤਾਂ ਨਹੀਂ ਕਰਿਆ ਕਦੇ?
ਘੰਟੇ ਵੀਰੇ 3200 ਓਰੀਜਨਲ ਘੰਟਾ ਚੱਲਿਆ ਵਾ।
ਓਰੀਜਨਲ 3200 ਘੰਟਾ।
ਪਹਿਲੇ ਨਾ ਪਹਿਲਾ ਹੀ ਡਰਾਈਵਰ ਆ, ਦੂਜਾ ਡਰਾਈਵਰ ਨਹੀਂ ਬੈਠਾ ਅਜੇ ਤਾਈਂ।
ਠੀਕ ਹੈ, ਪਹਿਲੇ ਡਰਾਈਵਰ ਹੋ ਤੁਸੀਂ ਆਪ ਹੀ?
ਬਸ ਮੰਨ ਕੇ ਚਲੋ ਇੱਕ ਪਹਿਲਾ ਹੀ ਡਰਾਈਵਰ ਆ ਮੈਂ, ਹੋਰ ਕੋਈ ਬਹਾਇਆ ਨਹੀਂ ਆਪਾਂ ਹਜੇ ਤਾਈਂ।
ਠੀਕ ਆ। ਸਮਾਈ ਤੇ ਬਈ ਸਮਾਈ ਦਾ ਮੁੱਲ ਕਹਿਣਾ ਬਣਦਾਗਾ ਬਾਈ ਨੂੰ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣੀ ਤੇ ਲੋਕੇਸ਼ਨ ਦੱਸ।
ਆ ਵੀਰੇ ਦਿਖਾਈ ਯਾਰ, ਕਾਗਜ਼ ਚੜੇ ਹਜੇ ਨਾਲ ਦੇ ਆ, ਦਿਖਾ ਦੇ ਥੱਲੇ।
ਲੈ ਬਾਈ, ਕਾਗਜ਼ ਤੁਹਾਨੂੰ ਦਿਖਾ ਦਈਏ। ਲੈ ਬਈ, ਚੈੱਕ ਕਰ ਲਓ ਜੇ ਲਾ ਕੇ ਦੇਖਣੇ।
ਕਾਰ ਟਾਈਪ ਸੀਟ ਬੈਠੀ ਵੀ ਆ, ਉੱਪਰ ਤੂੰ ਨਾ ਬਹਿ ਕੇ ਵੇਖੀ ਲਾਸਟ ਤੇ, ਤੈਨੂੰ ਪਤਾ ਲੱਗੂਗਾ ਵੀ ਕੋਈ ਚੀਜ਼ ਹੈਗੀ ਆ।
ਠੀਕ ਆ ਜੀ।
9859688891, 62804 57219, ਦੋ ਮੋਬਾਈਲ ਨੰਬਰ ਆਪਣੇ।
ਠੀਕ ਹੈ ਜੀ, ਤੇ ਲੋਕੇਸ਼ਨ ਬਾਈ ਜੀ?
ਲੋਕੇਸ਼ਨ ਵੀਰੇ ਲੋਪੋ ਵਧਣੀ ਆ, ਡਿਸਟ੍ਰਿਕਟ ਹੈਗਾ ਆਪਣਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਮਿਹਰਬਾਨੀ।
ਤੇ ਲੋ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਵੀਰ ਕਹਿੰਦੇ ਨੇ ਕਿ ਸਾਨੂੰ ਘਰੂ ਟਰੈਕਟਰ ਚਾਹੀਦਾ, ਪੈਸੇ ਅਸੀਂ ਵੱਧ ਲਾ ਦਾਂਗੇ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।